ਵਾਹਿਗੁਰੂ ਜੀ ਕੀ ਫਤਿਹ। ਮੈਂ Anshdeep Kaur, Khalsa College for Women, Sidhwan Khurd ਦੀ ਵਿਦਿਆਰਥਣ, ਆਪ ਜੀ ਦੇ ਸਾਹਮਣੇ ਸੁਖਵਿੰਦਰ ਅੰਮ੍ਰਿਤ ਦੀ ਕਵਿਤਾ ਮਾਂ ਦੇ ਗੀਤਾਂ ਵਾਲੀ ਕਾਪੀ ਪੇਸ਼ ਕਰਨ ਜਾ ਰਹੀ ਹਾਂ। ਹੁਣ ਮਾਂ ਬੁੱਢੀ ਹੋ ਗਈ ਹੈ। ਐਨਕ ਦੇ ਮੋਟੇ ਸ਼ੀਸ਼ਿਆਂ ਪਿੱਛੇ ਲੁਕੋ ਲਈਆਂ ਨੇ ਉਸਨੇ ਆਪਣੀਆਂ ਸੁਪਨਹੀਨ ਅੱਖਾਂ। ਪਤਾ ਨਹੀਂ ਕਿਉਂ ਅੱਜ ਮੈਨੂੰ ਮਾਂ ਦੀ ਜਵਾਨੀ ਬਹੁਤ ਯਾਦ ਆ ਰਹੀ ਹੈ। ਸ਼ੀਸ਼ੇ ਮੂਹਰੇ ਖੜ੍ਹ ਕੇ ਲੰਮੀ ਗੁੱਤ ਗੁੰਨਦੀ ਮਾਂ, ਮਾਂ ਦਾ ਸੁਨੀਲ ਦਾ ਮੋਤੀਆਂ ਵਾਲਾ ਸੂਟ, ਤਿੱਲੇ ਵਾਲੀ ਜੁੱਤੀ ਤੇ ਛਣ ਛਣ ਕਰਦੀਆਂ ਝਾਂਜਰਾਂ। ਯਾਦ ਆ ਰਹੀ ਹੈ ਸ਼ਰਾਬੀ ਪਿਓ ਦੇ ਲਲਕਾਰਿਆਂ ਤੋਂ ਸਹਿਮੀ ਮਲੂਕ ਜਿਹੀ ਮਾਂ, ਤੇ ਸਭ ਤੋਂ ਵੱਧ ਯਾਦ ਆ ਰਹੀ ਹੈ ਮਾਂ ਦੇ ਗੀਤਾਂ ਵਾਲੀ ਕਾਪੀ, ਜਿਸ ਨੂੰ ਮਾਂ ਬਹੁਤ ਸੰਭਾਲ ਕੇ ਰੱਖਦੀ ਸੀ। ਪਰ ਹੌਲੀ ਹੌਲੀ ਵਧਣ ਲੱਗੀ ਮਾਂ ਦੀ ਗੀਤਾਂ ਵਾਲੀ ਕਾਪੀ ਨਹੀਂ, ਮਾਂ ਦੀ ਕਬੀਲਦਾਰੀ ਤੇ ਚਿੰਤਾ। ਹੋਰ ਉੱਚੀਆਂ ਹੋਣ ਲੱਗੀਆਂ ਮੇਰੇ ਪਿਓ ਦੀਆਂ ਬੜਕਾਂ। ਵਿਹੜੇ ਵਿੱਚ ਅਣਸੱਦੀਆਂ ਪ੍ਰਾਹੁਣੀਆਂ ਵਰਗੀਆਂ ਧੀਆਂ ਨੂੰ ਦੇਖ ਦੇਖ ਹੌਲੀ ਹੌਲੀ ਕੁਮਲਾਉਣ ਲੱਗੀ ਮੇਰੀ ਮਾਂ ਦੀ ਮਮਤਾ। ਹੌਲੀ ਹੌਲੀ ਪਥਰਾਉਣ ਲੱਗੇ ਮਾਂ ਦੇ ਚਾਅ। ਰੁਲਣ ਲੱਗੀ ਮਾਂ ਦੀ ਗੀਤਾਂ ਵਾਲੀ ਕਾਪੀ। ਬਿਖਰਨ ਲੱਗੀਆਂ ਗੀਤਾਂ ਦੀਆਂ ਸਤਰਾਂ। ਤੋੜ ਦਿੱਤੀਆਂ ਮੇਰੇ ਅੜਬ ਪਿਓ ਨੇ ਮਾਂ ਦੀ ਮਲੂਕ ਵੀਣੀ ਵਿੱਚੋਂ ਕੱਚ ਦੀਆਂ ਵੰਗਾਂ। ਰੁਲ ਗਏ ਜ਼ਿੰਦਗੀ ਦੇ ਰੋੜਾਂ ਵਾਲੇ ਰਾਹ 'ਚ ਝਾਂਜਰਾਂ ਦੇ ਬੋਰ। ਮੰਗਤੀ ਨੂੰ ਦਾਨ ਕਰ ਦਿੱਤਾ ਮਾਂ ਨੇ ਮੋਤੀਆਂ ਵਾਲਾ ਸੂਟ। ਫਿਰ ਮੈਂ ਕਦੇ ਨਹੀਂ ਤੱਕਿਆ, ਫਿਰ ਮੈਂ ਕਦੇ ਨਹੀਂ ਤੱਕਿਆ ਮਾਂ ਨੂੰ ਸ਼ੀਸ਼ੇ ਮੂਹਰੇ ਖੜ੍ਹ ਕੇ ਕਜਲੇ ਦੀ ਧਾਰ ਪਾਉਂਦਿਆਂ। ਫਿਰ ਮਾਂ ਨੂੰ ਕਦੇ ਯਾਦ ਨਹੀਂ ਆਈ ਗੀਤਾਂ ਵਾਲੀ ਕਾਪੀ। ਹੁਣ ਮਾਂ ਵਿਹੜੇ ਵਿੱਚ ਬੈਠੀ ਡੌਰ ਭੌਰ ਝਾਕਦੀ ਰਹਿੰਦੀ ਹੈ ਸੁੰਨੇ ਦਰਵਾਜ਼ੇ ਵੱਲ। ਆਸ ਕਰਦੀ ਹੈ ਕਿ ਉਸਦੀ ਕੋਈ ਧੀ ਸਹੁਰਿਆਂ ਤੋਂ ਆਵੇ, ਆ ਕੇ ਉਸਦੇ ਗਲ ਨਾਲ ਲਿਪਟ ਜਾਵੇ, ਉਸਦੇ ਅੱਥਰੂ ਪੂੰਝੇ ਤੇ ਉਸਦੇ ਜ਼ਖਮਾਂ ਤੇ ਦਿਲਾਸੇ ਦੀ ਮੱਲ੍ਹਮ ਲਾਵੇ, ਜਿਨ੍ਹਾਂ ਤੇ ਅਜੇ ਅੰਗੂਰ ਨਹੀਂ ਆਇਆ। ਆਸ ਕਰਦੀ ਹੈ, ਪਰ ਨਹੀਂ, ਮੈਂ ਮਾਂ ਦੇ ਦੁੱਖਾਂ ਬਾਰੇ ਸੋਚ ਕੇ ਭਾਵੁਕ ਨਹੀਂ ਹੋਣਾ, ਨਹੀਂ ਜਾਣਾ ਉਸਦੇ ਅੱਥਰੂ ਪੂੰਝਣ, ਨਹੀਂ ਉਸਦੇ ਗਲ ਲੱਗ ਰੋਣਾ, ਨਹੀਂ ਕਰਨੀ ਉਸ ਕਮਜ਼ੋਰ ਔਰਤ ਨਾਲ ਹਮਦਰਦੀ ਜੋ ਆਪਣੇ ਸੁਪਨਿਆਂ ਨੂੰ ਟੁੱਟਣੋਂ ਨਾ ਬਚਾ ਸਕੀ, ਜੋ ਆਪਣੀ ਜਵਾਨੀ ਹੱਸ ਕੇ ਨਾ ਹੰਢਾ ਸਕੀ, ਜਿਸ ਦੀ ਸੋਹਣੀ ਗੁੱਤ ਮੇਰੇ ਪਿਓ ਨੇ ਹਜ਼ਾਰਾਂ ਵਾਰ ਪੁੱਟੀ, ਜਿਸ ਦੀ ਹਰ ਸਤਰ ਸੀਨੇ ਵਿੱਚ ਧੜਕ ਕਰਕੇ ਟੁੱਟੀ, ਜਿਸ ਦੇ ਹੋਠਾਂ ਤੇ ਕਦੇ ਦਿਲ ਦੀ ਆਵਾਜ਼ ਨਹੀਂ ਆਈ, ਕਦੇ ਜਿਸ ਨੇ ਆਪਣੇ ਮਨਪਸੰਦ ਗੀਤ ਦੀ ਇੱਕ ਸਤਰ ਵੀ ਨਾ ਗਾਈ। ਨਹੀਂ, ਮੈਂ ਭਾਵੁਕ ਨਹੀਂ ਹੋਣਾ, ਨਹੀਂ ਜਾਣਾ ਉਸ ਦੇ ਅੱਥਰੂ ਪੂੰਝਣ, ਪਰ ਸ਼ਾਇਦ ਮੈਂ ਆਪਦੀ ਮਾਂ ਦੀ ਕਾਇਰਤਾ ਤੋਂ ਵੀ ਸਿੱਖਿਆ, ਕਾਇਰ ਹੋਣਾ ਗੁਨਾਹ ਹੈ। ਗੁਨਾਹ ਹੈ ਆਪਣੀ ਹਸੀਨ ਸਤਰਾਂ ਤੇ ਹਸੀਨ ਗੀਤਾਂ ਨੂੰ ਭੁੱਲ ਜਾਣਾ। ਗੁਨਾਹ ਹੈ ਮਹਿਜ ਇੱਕ ਰੋਟੀ ਦੇ ਟੁਕੜਿਆਂ ਖਾਤਰ ਹੀਰੇ ਜਿਹੀ ਜਿੰਦ ਦਾ ਤੁਲ ਜਾਣਾ। ਗੁਨਾਹ ਹੈ ਆਪਣੀ ਸੋਹਣੀ ਤੇ ਲੰਮੀ ਗੁੱਤ ਨੂੰ ਪਿਆਰਹੀਨ ਹੱਥਾਂ ਵਿੱਚ ਬਿਖਰ ਜਾਣ ਦੇਣਾ, ਸੰਦੂਰ ਨਾਲ ਲਿਬੜੀ ਬਰਛੀ ਨੂੰ ਸੀਨੇ ਵਿੱਚ ਉਤਰ ਜਾਣ ਦੇਣਾ। ਗੁਨਾਹ ਹੈ ਮੱਥੇ ਤੇ ਲੱਗੀ ਬਿੰਦੀ ਦੇ ਦਾਇਰੇ ਵਿੱਚ ਸਿਮਟ ਜਾਣਾ, ਸੂਹੀ ਫੁਲਕਾਰੀ ਵਿੱਚ ਲਾਸ਼ ਬਣ ਕੇ ਲਿਪਟ ਜਾਣਾ। ਨਹੀਂ, ਮੈਂ ਭਾਵੁਕ ਨਹੀਂ ਹੋਣਾ, ਪਰ ਮੇਰੀ ਅੰਤਰਾਂ ਚੋਂ ਮਾਂ ਦਾ ਦੁੱਧ ਉਬਾਲੇ ਖਾਣ ਲੱਗਦਾ ਹੈ। ਮੈਂ ਤੁਰ ਪੈਂਦੀ ਹਾਂ ਮਾਂ ਦੇ ਵਿਹੜੇ ਵੱਲ, ਪੂੰਝਦੀ ਹਾਂ ਉਸ ਦੀਆਂ ਅੱਖਾਂ 'ਚੋਂ ਟੱਪ ਟੱਪ ਆਉਂਦੇ ਹੰਝੂ, ਕਲਾਵੇ ਵਿੱਚ ਲੈਂਦੀ ਹਾਂ ਉਸ ਦੀ ਕੁਮਲਾ ਚੁੱਕੀ ਕਾਇਆ, ਭਰਦੀ ਹਾਂ ਉਸ ਦੀ ਰੂਹ 'ਚ ਚਿਰਾਂ ਤੋਂ ਗੁਆਚੇ ਗੀਤ ਤੇ ਲਿਖਦੀ ਹਾਂ ਇਹਨਾਂ ਗੀਤਾਂ ਨੂੰ ਨਵੇਂ ਸਿਰਿਓਂ ਆਪਣੀ ਕਾਪੀ ਤੇ। ਵੀ ਪਿਆਰ ਨਾਲ ਸੁਲਗਦੇ ਹੋਏ ਅੰਗਿਆਰਿਆਂ ਵਰਗੇ ਗੀਤ ਮੈਂ ਆਪਦੇ ਪਿਓ ਦੇ ਉਹਨਾਂ ਪਿਆਰਹੀਨ ਹੱਥਾਂ ਵਿੱਚ ਰੱਖਣਾ ਚਾਹੁੰਦੀ ਹਾਂ, ਜਿਨ੍ਹਾਂ ਨੇ ਖੋਹ ਲਈ ਸੀ ਮੇਰੀ ਮਾਂ ਤੋਂ ਗੀਤਾਂ ਵਾਲੀ ਕਾਪੀ, ਗੀਤਾਂ ਵਾਲੀ ਕਾਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।